ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾਂ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਹੀ ਪਿੰਡ ਸਾਧਾਂਵਾਲੀ। ਸੋ ਇਹ ਜੋ ਤਸਵੀਰਾਂ ਜਿਹੜੀਆਂ ਆਪਣੇ ਦਰਸ਼ਕਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਇੱਕ ਘਰ ਦੀਆਂ ਨਹੀਂ, ਇਹ ਬਿਲਕੁਲ ਇੱਕ ਜੰਜ ਘਰ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਪਰਿਵਾਰ ਕੁਦਰਤੀ ਮਾਰ ਦੀ ਲਪੇਟ ਦੇ ਵਿੱਚ ਆ। ਕਾਫੀ ਜਿਹੜੇ ਘਰ ਤਾਂ ਨੁਕਸਾਨਦਾਇਕ ਹੋਏ ਨੇ, ਪਰ ਪਿੰਡ ਦੇ ਵਿੱਚੋਂ ਜਿਹੜੀ ਕੁਦਰਤੀ ਐਸੀ ਮਾਰ ਪਈ, ਪਾਣੀ ਤਾਂ ਬਿਲਕੁਲ ਪਿੰਡ ਦੇ ਵਿੱਚੋਂ ਜਿਹੜਾ ਚਲਾ ਗਿਆ, ਪਰ ਇੱਕ ਛਾਪ ਜਿਹੜੀ ਆ ਇਹ ਛੱਡ ਗਿਆ। ਕੁਦਰਤੀ ਮਾਰ ਤਾਂ ਐਸੀ ਪਈ, ਪਰ ਅੱਜ ਤੱਕ ਜਿਹੜੇ ਕੁਝ ਪਰਿਵਾਰ ਨੇ ਜਿਨ੍ਹਾਂ ਦੇ ਕੋਲੋਂ ਆਪਣੇ ਜਿਹੜੇ ਰਹਿਣ ਬਸੇਰੇ ਵੀ ਜਿਹੜੇ ਨਹੀਂ ਉਸਾਰੇ ਜਾਣ ਡੇ। ਸੋ ਕਦੀ ਕੋਈ ਕਿਸੇ ਬਰਾਂਡੇ ਦੇ ਵਿੱਚ ਜਾਂ ਕੋਈ ਕਿਸੇ ਪੰਚਾਇਤੀ ਘਰ ਦੇ ਵਿੱਚ ਜਿਹੜਾ ਰਹਿਣ ਲਈ ਮਜਬੂਰ ਹੈ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਜ਼ਰੂਰ ਗੱਲਬਾਤ ਇਹਨਾਂ ਦੇ ਨਾਲ ਕਰ ਲੈਣੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਚਰਨਜੀਤ, ਪਿੰਡ ਸਾਧਾਂਵਾਲੀ।
ਇਹ ਜਿਹੜਾ ਜਿੱਥੇ ਰਹਿ ਰਹੇ ਜੋ, ਇਹ ਕੀ ਚੀਜ਼ ਹੈ?
ਇਹ ਭਾਜੀ ਜੰਜ ਘਰ ਰਹਿੰਦੇ ਸੀ। ਹਾਂਜੀ, ਕਮਰਾ ਭਾਜੀ ਸਾਡਾ ਡਿੱਗ ਗਿਆ ਵਾ। ਦੋ ਬੱਚਿਆਂ ਦੀ ਮੈਂ ਮਾਂ ਵਾਂ ਤੇ ਮਤਲਬ ਉੱਤੋਂ ਛੱਤ ਸਾਰੀ ਡਿੱਗ ਗਈ ਆ।
ਨਹੀਂ, ਜਦੋਂ ਮਤਲਬ ਕਮਰਾ ਜਦੋਂ ਪਹਿਲਾਂ ਤੁਸੀਂ ਇੱਥੇ ਆਏ ਜੋ ਕਮਰਾ ਉਸ ਟਾਈਮ ਡਿੱਗ ਗਿਆ ਕਿ ਜਾਂ ਬਾਅਦ ਚ ਡਿੱਗਿਆ?
ਇਹ ਭਾਜੀ ਇਹ ਸਮਾਨ ਵਿੱਚੇ ਕੁਛ ਰਹਿ ਗਿਆ, ਵਿੱਚੋਂ ਕੁਛ ਕੱਢ ਲਿਆ।
ਕੀ ਕੀ ਸਮਾਨ, ਕੀ ਕੀ ਸਮਾਨ ਹੈ?
ਇਹ ਮੇਰੀ ਫਰਿੱਜ ਵਾ, ਇੱਕ ਮੇਰੀ ਅਲਮਾਰੀ ਆ ਤੇ ਇਹੋ ਸਮਾਨ ਆ। ਬਾਕੀ ਭਾਂਡੇ ਭੁੰਡੇ ਰੁੜ ਗਏ ਤੇ ਉਹ ਤੇ ਕਿਸੇ ਨੇ ਚਲੋ ਦਿੱਤੇ, ਆਪਣੇ ਘਰ ਦੇ ਜੀਆਂ ਨੇ ਦਿੱਤੇ ਮੈਨੂੰ ਭਾਂਡੇ ਭੁੰਡੇ ਵਰਤਣ ਨੂੰ। ਨਾ ਇੱਥੇ ਇਸ ਟਾਈਮ ਨਲਕਾ ਵੀ ਹੈਨੀ ਆ।
ਕਿਵੇਂ ਫਿਰ ਪਾਣੀ ਦਾ ਤੇ ਜਿਹੜਾ ਸਾਰਾ ਜਿਹੜੀ ਕਿਵੇਂ
ਪਾਣੀ ਇਹ ਸਾਡੇ ਚਾਚੇ ਤਾਏ ਆ, ਮੈਂ ਆਪਣੇ ਚਾਚੇ ਘਰੋਂ ਲੀੜਾ ਲੱਤਾ ਧੋਨੇ ਆ ਇਸ ਟਾਈਮ।
ਮਤਲਬ ਇਹ ਤਾਂ ਚਲੋ ਪੰਚਾਇਤੀ ਘਰ, ਚਲੋ ਕੋਈ ਹੈ ਨਹੀਂ ਹੈ, ਪਰ ਤੁਹਾਡੇ ਕੋਲ ਜਿਹੜਾ ਉੱਥੇ ਫਿਰ ਆਪਣਾ ਰਹਿਣ ਬਸੇਰਾ ਕਿਉਂ ਨਹੀਂ ਸਾਰਿਆ ਜਾਂਦਾ?